ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੇ ਮੁਬਾਰਕਾਂ trudeau ਦੀਆਂ, ਤੇ ਨਾਲ ਦੀ ਨਾਲ ਆਪਾਂ ਬਾਅਦ ਚ ਗੱਲ ਕਰਾਂਗੇ ਅਮਰੀਕਨ ਜਿਹੜੇ ਸਿਟੀਜ਼ਨ ਆ ਉਹਨਾਂ ਨੂੰ Europe ਦੇ ਵਿੱਚ ਟਰੈਵਲ ਕਰਨ ਦੇ ਲਈ ਜਿਹੜਾ ਇੱਕ ਨਵੀਂ ਆਥੋਰਾਈਜੇਸ਼ਨ ਲੈਣੀ ਪੈ ਗਈ ਮਈ ਤੋਂ ਬਾਅਦ। ਸੋ ਪਹਿਲਾਂ ਸਭ ਤੋਂ ਮੈਂ ਵਧਾਈ ਦੇਵਾਂ, ਮੈਂ ਪਹਿਲਾਂ ਵੀ ਵੀਡੀਓ ਪਾਈ ਸੀਗੀ, ਕਾਫੀ ਮੇਰੇ ਭੈਣ ਭਰਾਵਾਂ ਨੇ ਵੇਖੀ ਸੀਗੀ ਕਿ ਅਸੀਂ trudeau ਦਾ ਵੀ ਬੇੜਾ ਗਰਕ ਕਰਤਾ। ਸੋ ਫਾਈਨਲੀ ਅਸੀਂ ਤਾਂ ਨਹੀਂ ਕਹਿੰਦੇ, ਸਾਰਿਆਂ ਨੇ ਰਲ ਮਿਲ ਕੇ ਜਿਹੜਾ ਜਹਾਜ਼ ਆ ਉਹ ਡੁੱਬ ਗਿਆ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। trudeau ਵਾਕਈ ਬੜਾ ਮਾੜਾ ਬੰਦਾ ਸੀਗਾ ਤੇ ਉਹਨੇ ਪੰਜਾਬੀਆਂ ਲਈ ਕੱਖ ਨਹੀਂ ਕੀਤਾ, ਇੰਡੀਅਨਸ ਦੇ ਲਈ ਕੋਈ ਸਟੈਂਡ ਨਹੀਂ ਲਿਆ। ਜਿਹੜੇ ਇੰਨੇ ਇੱਥੇ ਬੰਦੇ ਆ ਗਏ ਆ, ਕੈਨੇਡਾ ਅਮਰੀਕਾ ਦਾ ਜਿਹੜਾ ਵੀਜ਼ਾ ਲੈਣਾ ਤੇ ਮਤਲਬ ਕਿ ਕਹਿੰਦੇ ਅਮਰੀਕਾ ਦਾ ਮਿਲ ਜਾਂਦਾ ਹੁੰਦਾ ਸੀ, ਕੈਨੇਡਾ ਦਾ ਨਹੀਂ ਸੀ ਮਿਲਦਾ। ਉਹ ਜਿਹੜਾ ਉਹਨੇ ਇੰਨੇ ਕੁ ਪੰਜਾਬ ਦੇ ਬੱਚੇ ਸਾਂਭ ਲਏ, ਦੂਜੀਆਂ ਹੋਰ ਥਾਵਾਂ ਤੋਂ ਬੱਚੇ ਸਾਂਭੇ ਆ, ਪਰ ਬੰਦਾ ਮਾੜਾ ਸੀ ਉਹ, ਇਹੋ ਜਿਹੇ ਬੰਦੇ ਨੂੰ ਜਾਣਾ ਹੀ ਬਣਦਾ ਸੀਗਾ। ਤੇ ਖਾਸ ਕਰਕੇ ਜਿਹੜੇ ਉਹ ਵੀਰ ਕਹਿ ਰਹੇ ਭੈਣ ਭਰਾ ਜਿਨ੍ਹਾਂ ਨੇ ਜਿਹੜੇ ਆਏ trudeau ਕਰਕੇ ਆ ਤੇ ਪੱਕੇ ਹੋਣ ਤੋਂ ਬਾਅਦ ਕਹਿੰਦੇ ਯਾਰ ਪਾਲਿਸੀਆਂ ਬੜੀਆਂ ਮਾੜੀਆਂ, ਦੇਸ਼ ਡੋਬ ਕੇ ਰੱਖ ਦਿੱਤਾ, ਪੈਸਾ ਨਹੀਂ ਬਣ ਰਿਹਾ, ਜੌਬਾਂ ਨਹੀਂ ਹੈਗੀਆਂ, ਗਾਲ ਕੇ ਰੱਖ ਦਿੱਤਾ, ਚਲਾ ਗਿਆ ਬਈ ਉਹ ਬੰਦਾ ਚਲਾ ਗਿਆ। ਹੁਣ ਜਿਹੜਾ ਨਵੇਂ ਬੰਦੇ ਆਉਣਗੇ ਉਹਨਾਂ ਕੋਲੋਂ ਜੌਬਾਂ ਵੀ ਤੁਹਾਨੂੰ ਵਧੀਆ ਮਿਲ ਜਾਣਗੀਆਂ, ਪੈਸੇ ਵੀ ਮਿਲ ਜਾਣਗੇ, ਫੈਸਿਲਿਟੀਆਂ ਵੀ ਮਿਲ ਜਾਣਗੀਆਂ, ਕਿਉਂਕਿ ਮੇਨ ਗੱਲ ਤੇ ਜ਼ਿੰਦਗੀ 'ਚ ਪੈਸਾ ਹੁੰਦੀ ਹੈ, ਪੈਸੇ ਤੋਂ ਇਲਾਵਾ ਤੇ ਬਾਕੀ ਤੇ ਸਭ ਗੱਲਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਜੇ ਮੇਨ ਗੱਲ ਪੈਸਾ ਨਾ ਹੋਵੇ ਤਾਂ ਅਸੀਂ ਬਾਹਰ ਕਿਉਂ ਆਈਏ? ਨਹੀਂ ਤੇ ਪੰਜਾਬ ਰੋਟੀ ਪਾਣੀ ਤੇ ਪੰਜਾਬ 'ਚ ਵੀ ਮਿਲ ਜਾਂਦਾ, ਰੋਟੀ ਤੇ ਘਰ ਦੀ ਕਣਕ ਚੌਲ ਤੇ ਇੰਨਾ ਕਿਤੇ ਨਿਕਲ ਹੀ ਆਉਂਦਾ, ਸਬਜ਼ੀਆਂ ਸੁਬਜ਼ੀਆਂ ਬਾਲਣ, ਨਹੀਂ ਤੇ ਗੁਰਦੁਆਰਾ ਸਾਹਿਬ 'ਚ ਲੰਗਰ ਚੱਲਦਾ ਹੀ ਆ। ਰੋਟੀ ਦਾ ਗੱਲ ਨਹੀਂ, ਗੱਲ ਤੇ ਪੈਸੇ ਦੀ ਹੈ। ਚਲੋ ਚੰਗਾ ਆਇਆ, ਮੈਂ ਕਹਿੰਦਾ ਇਹੋ ਜਿਹੇ ਬੰਦੇ ਦਾ ਜਾਣਾ ਹੀ ਬਣਦਾ ਸੀਗਾ। ਤੇ ਹੁਣ ਸਾਰਿਆਂ ਨੂੰ ਜਿਹੜੀ ਸ਼ਾਂਤੀ ਆ ਉਹ ਬੜੀ ਵਧੀਆ ਮਿਲੂਗੀ, ਖਾਸ ਕਰਕੇ ਜਿਹੜੇ ਇਹਦੇ ਦੇ ਰਾਜ ਦੇ ਵਿੱਚ ਹੀ ਆਏ ਸੀ ਤੇ ਇਹਨੂੰ ਹੀ ਮੱਤਾਂ ਦੇਣ ਲੱਗ ਪਏ। ਚਲੋ ਖੈਰ ਦੁਨੀਆ ਇਦਾਂ ਹੀ ਚੱਲਦੀ ਆ, ਕਿਸੇ ਨੂੰ ਅਸੀਂ ਕੀ ਕਹਿਣਾ। ਪਰ ਦੂਜੀ ਗੱਲ ਦੱਸਦੇ ਆ ਕਿ ਮਈ ਤੋਂ ਬਾਅਦ ਅਮਰੀਕਾ ਦੇ ਵਿੱਚ ਤੁਸੀਂ ਡੋਮੈਸਟਿਕ ਟਰੈਵਲ ਕਰਨਾ ਆ ਤੇ ਤੁਹਾਡੇ ਕੋਲ ਰੀਅਲ ਆਈਡੀ ਹੋਣੀ ਜ਼ਰੂਰੀ ਆ। ਰੀਅਲ ਆਈਡੀ ਮਤਲਬ ਕਿ ਲਾਇਸੈਂਸ। ਅੱਗੇ ਆਪਾਂ ਲਾਇਸੈਂਸ ਤੇ ਚਲੇ ਜਾਂਦੇ ਹਾਂ, ਹੁਣ ਹਰ ਇੱਕ ਸਟੇਟ ਦਾ ਲਾਇਸੈਂਸ ਜਿਹੜੇ ਨਵੇਂ ਬਣੇ ਨੇ ਜਾਂ ਬਣ ਰਹੇ ਨੇ, ਉਹਦੇ ਵਿੱਚ ਤੁਹਾਡੀ ਲਗਭਗ ਸਾਰੀ ਜਿਹੜੀ ਆ ਅਗਲੀ ਪਿਛਲੀ ਹਿਸਟਰੀ ਵੀ ਉਹਦੇ ਵਿੱਚ ਸਾਰੀ ਹੁੰਦੀ ਆ। ਇਕੱਲੀ ਡਰਾਈਵਿੰਗ ਦੀ ਤੁਹਾਡੀ ਨਹੀਂ ਹੋਏਗੀ, ਤੁਹਾਡੀ ਅਗਲੀ ਪਿਛਲੀ ਸਾਰੀ ਹਿਸਟਰੀ ਹੋਊਗੀ। ਜਿਵੇਂ ਆਪਣੇ ਇੱਥੇ ਵਰਜੀਨੀਆ ਦੇ ਵਿੱਚ ਜਿਹੜੇ ਨਵੇਂ ਲਾਇਸੈਂਸ ਬਣਦੇ ਉਹਨਾਂ ਦੇ ਉੱਤੇ ਸਟਾਰ ਬਣਿਆ ਵਾ, ਉਹਨੂੰ ਰੀਅਲ ਆਈਡੀ ਉੱਤੇ ਲਿਖਿਆ ਹੁੰਦਾ। ਹਰ ਸਟੇਟ ਦਾ ਆਪਣਾ ਆਪਣਾ ਰੀਅਲ ਆਈਡੀ ਦਾ ਜਿਹੜਾ ਵਾ ਉਹ ਕਾਰਡ ਆ। ਉਸ ਤੋਂ ਬਗੈਰ ਤੁਸੀਂ ਡੋਮੈਸਟਿਕ ਫਲਾਈਟ ਨਹੀਂ ਫੜ ਸਕੋਗੇ, ਜਾਂ ਤੁਹਾਡੇ ਕੋਲ ਪਾਸਪੋਰਟ ਹੋਣਾ ਚਾਹੀਦਾ ਜਾਂ ਪਾਸਪੋਰਟ ਕਾਰਡ ਹੋਣਾ ਚਾਹੀਦਾ। ਤੇ ਅੱਗੇ ਜਿਵੇਂ ਆਪਾਂ ਅਮਰੀਕਨ ਦਾ ਹੁੰਦਾ ਸੀ ਕਿ ਜਿੱਥੇ ਮਰਜ਼ੀ ਜਾ ਵੜਦੇ ਹੁੰਦੇ ਸੀ, ਤੇ ਅਮਰੀਕਾ ਚ ਆਉਣ ਲਈ ਸਾਰਿਆਂ ਨੂੰ ਵੀਜ਼ੇ ਜਾਂ ਦੂਜੇ ਚੀਜ਼ਾਂ ਲੈਣੀਆਂ ਪੈਂਦੀਆਂ ਹੁੰਦੀਆਂ ਸੀਗੀਆਂ।
ਹੁਣ ਜਾਂ ਆਥੋਰਾਈਜੇਸ਼ਨ ਲੈਣੀ ਪੈਂਦੀ ਸੀ। ਹੁਣ ਇੰਗਲੈਂਡ ਨੇ, ਯਾਨੀ ਕਿ UK ਨੇ ਵੀ ਕਹਿ ਦਿੱਤਾ ਕਿ ਸਾਡੇ ਜਿਹੜਾ ਮਈ ਤੋਂ ਬਾਅਦ ਤੁਸੀਂ ETA electronic ਜਿਹੜੀ ਆ ਆਥੋਰਾਈਜੇਸ਼ਨ ਜਿਹੜੀ ਆ, ਉਹ ਟਰੈਵਲ ਆਥੋਰਾਈਜੇਸ਼ਨ ਲੈ ਕੇ ਆਉਣੀ ਆ। ਉਹ ਆਸਟ੍ਰੇਲੀਆ ਦੇ ਵਿੱਚ ਤਾਂ I think ਪਹਿਲਾਂ ਹੈਗੀ ਸੀ। ਮੈਂ 2014 'ਚ ਟਰੈਵਲ ਕੀਤਾ ਸੀ, ਉਦੋਂ ਅਸੀਂ ਆਨਲਾਈਨ ETA ਲਏ ਸੀਗੇ। ਇਹਦੇ ਵਿੱਚ ਇਹ $13 ਦੀ ਹੋਏਗੀ, ਇਹ UK ਦੀ, ਇੰਗਲੈਂਡ ਦੀ ਤੇ ਆਇਰਲੈਂਡ ਦੀ। ਇਹਦੇ ਚ ਤੁਸੀਂ ਇਹ 2 ਸਾਲ ਤੱਕ ਵੈਲਿਡ ਹੋਏਗੀ, ਜਿੰਨਾ ਤੱਕ ਤੁਹਾਡਾ ਪਾਸਪੋਰਟ ਵੈਲਿਡ ਆ। ਤੇ ਇਹ ਟਾਈਮ ਲੈਣ ਲਈ ਵੀਕ ਤੋਂ ਕੁਛ ਇੱਕ ਮਹੀਨੇ ਤੱਕ ਵੀ ਲੱਗ ਸਕਦਾ, ਕੁਛ ਦਿਨਾਂ ਤੋਂ ਕੁਛ ਵੀਕ ਵੀ ਲੱਗ ਸਕਦੇ ਆ। ਬਾਕੀ ਯੂਰਪ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਆਥੋਰਾਈਜੇਸ਼ਨ ਲਾਗੂ ਕੀਤੀ ਹੈ, ETIAS, ਉਹਨੂੰ ETS ਕਹਿੰਦੇ ਆ, ਉਹ ਵੀ ਲਗਭਗ ਉਹਦਾ ਵੀ ਸੇਮ ਹੀ ਪ੍ਰੋਸੈਸ ਆ। ਸੋ ਉਹ ਯੂਰਪੀਅਨ ਟਰੈਵਲ ਇਨਫੋਰਮੇਸ਼ਨ ਜਿਹੜੀ ਆ ਤੇ ਉਹ ਆਥੋਰਾਈਜੇਸ਼ਨ ਉਹਨੂੰ ਕਹਿੰਦੇ ਆ। ਸੋ ETIAS ਇਹ ਤਾਂ $7 ਦੀ ਹੋਏਗੀ ਬਾਕੀ ਯੂਰਪ ਟਰੈਵਲ ਕਰਨ ਦੇ ਲਈ। ਇਹ 3 ਸਾਲ ਲਈ ਵੈਲਿਡ ਹੋਏਗੀ, ਜਾਂ 3 ਸਾਲ ਜੇ ਪਹਿਲਾਂ ਖਤਮ ਹੋ ਜਾਣ ਜਾਂ ਤੁਹਾਡਾ ਪਾਸਪੋਰਟ ਖਤਮ ਹੋਣ ਵਾਲਾ ਹੋਵੇ। ਪਾਸਪੋਰਟ ਦੀ ਵੈਲਿਡਿਟੀ ਜਿਹੜੀ ਹੈ ਘੱਟੋ ਘੱਟ 6 ਮਹੀਨੇ ਦੀ ਜਿਹੜੀ ਆ ਉਹ ਹੋਣੀ ਚਾਹੀਦੀ ਆ, ਨਹੀਂ ਤੇ ਤੁਹਾਨੂੰ ਉਹ ਜਹਾਜ਼ ਤੇ ਚੜ੍ਹਨ ਨਹੀਂ ਦੇਣਗੇ, ਭਾਵੇਂ ਤੁਸੀਂ ਆਨਲਾਈਨ ETA ਲਿਆ ਕੇ ਰੱਖਿਆ ਹੋਇਆ ਪਹਿਲਾਂ ਦਾ ਤੇ, ਕਿਉਂਕਿ 3 ਸਾਲ ਲਈ ਵੈਲਿਡ ਆ। ਤੁਸੀਂ ਸੋਚੋ ਵੀ ਇਹ ਤੇ ਮੈਂ ਲੈ ਹੀ ਲਿਆ ਵਾ ਤੇ ਪਾਸਪੋਰਟ ਜਿਹੜਾ ਵਾ ਉਹ ਤੁਹਾਡਾ 2 ਮਹੀਨੇ ਬਾਅਦ ਖਤਮ ਹੋਣ ਵਾਲਾ ਹੋਵੇ, ਉਹ ਗੱਲ ਨਹੀਂ ਬਣਨੀ। Passport has to have validity ਤੇ ਨਾਲ ਤੁਹਾਡੇ ਕੋਲ ਜਿਹੜਾ ਇਹ ਆਥੋਰਾਈਜੇਸ਼ਨ ਆ, ਇਹਦੀ ਵੀ ਵੈਲਿਡਿਟੀ ਹੋਣੀ ਚਾਹੀਦੀ ਆ। ਸੋ ਇਹ ਤਾਂ ਹੈਗੀ ਜੀ ਨਵੀਂ ਜਿਹੜੀ ਆ ਅਪਡੇਟ ਆ। ਬਾਕੀ ਕਿਸੇ ਦਿਨ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ H1B ਦੇ ਬਾਰੇ ਇਲੌਨ ਮਸਕ ਤੇ ਟਰੰਪ ਦੇ ਬਾਕੀ ਸਪੋਰਟਰਾਂ ਦੀ ਜਿਹੜੀ ਲੜਾਈ ਚੱਲ ਰਹੀ ਆ, ਉਹ ਕਿਹੜੇ ਪਾਸੇ ਨੂੰ ਜਾ ਰਹੀ ਆ, ਉਹਦੇ ਬਾਰੇ ਅਗਲੀ ਵੀਡੀਓ 'ਚ ਗੱਲ ਕਰਾਂਗੇ। ਪਰ ਇੱਕ ਵਾਰ ਫੇਰ ਸਾਰਿਆਂ ਨੂੰ trudeau ਦੇ ਜਾਣ ਦੀ ਬਹੁਤ ਬਹੁਤ ਵਧਾਈ। ਧੰਨਵਾਦ ਦੋਸਤੋ।